ਹੈਲੋ ਬਾਈ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ 'ਚ। ਅੱਜ ਆਪਾਂ ਚੱਲੇ ਆ ਟੂਰਨਾਮੈਂਟਾਂ ਤੇ ਮੱਤੀ, ਤੇ ਆਪਣਾ ਟਰੈਕਟਰ ਲੈ ਕੇ ਚੱਲਦੇ ਆਂ ਤੇ ਟਰਾਲਾ ਪਾਵਾਂਗੇ। ਦੂਜਾ ਟਰੈਕਟਰ ਆਪਣਾ ਉੱਧਰ ਖੜਾ, ਉਹ ਛੱਡਣਾ ਮੁਕਾਬਲੇ 'ਚ। ਹੁਣ ਕਰਦੇ ਆਂ ਸਟਾਰਟ ਤੇ ਫਿਰ ਚੱਲਦੇ ਆਂ। ਵਾਹਵੇ ਦਿਨ ਹੋ ਗਏ ਖੜੇ ਨੂੰ, ਰਾਉਂਡ ਲੈ ਕੇ ਸਟਾਰਟ ਹੋਇਆ। ਇਹਦਾ ਵੀ ਅਲਟਰਨੇਟਰ ਚੇਂਜ ਕਰਨਾ ਆਪਾਂ ਕਰਾਂਗੇ। ਤੇ ਹੁਣ ਚੱਲਦੇ ਆਂ ਪਿੰਡ, ਟਰਾਲਾ ਟਰੂਲਾ ਪਾਉਣੇ ਆ ਤੇ ਬਾਕੀ ਟੀਮ ਨੂੰ ਚੜਾਉਣੇ ਆਪਣੀ ਨੂੰ।
ਪਾਉਂਦੇ ਆ ਮੁੰਡੇ ਟਰਾਲੇ ਵਾਲਾ ਟਰੈਕਟਰ, ਚੜਾ ਛੱਡਿਆ ਦੂਜਾ 5310 ਵਿੱਚ ਪਾ ਕੇ ਮਗਰ ਤੁਰਦੇ ਆ। ਕਿਉਂ ਜਗਦੀਪ? ਟੀਮ ਤਿਆਰ ਹੈ, ਪਾ ਤੇ ਮੁੰਡਿਆਂ ਨੇ ਚਾਲੇ, ਲੈ ਕੇ ਰੱਬ ਦਾ ਨਾਮ। ਵਾਹਿਗੁਰੂ। ਚਲੋ ਭਾਈ ਮੁੰਡਿਓ।
ਲਓ ਬਾਈ, ਚੱਲਦੇ ਆ। ਮੁੰਡੇ ਤੇਲ ਤੂਲ ਪਵਾਈ ਜਾਂਦੇ ਆ ਤੇ ਟੀਮ ਤਿਆਰ ਆ। ਓ ਕਿਵੇਂ ਮੁੰਡਿਆ? ਠੀਕ ਹੈ, ਠੀਕ ਹੈ। ਤੇ ਹੁਣ ਚੱਲਦੇ ਆ, ਬਾਕੀ ਉੱਥੇ ਜਾ ਕੇ ਮਿਲਦੇ ਆ। ਲਓ ਬਾਈ, ਪਹੁੰਚ ਗਏ ਆਪਾਂ। ਮੁੰਡੇ ਚਾਹ ਚੂਹ ਪੀਂਦੇ ਆ।
ਆ ਮਾੜਾ ਜਿਹਾ ਜ਼ੋਰ ਕਰਵਾ ਦਿਓ, ਦੇਖਣਾ ਪੰਜੇ ਅਗਲਾ ਛੋਟੇ ਕਰ ਦਿੰਦਾ।
ਆਪਣੀਆਂ ਟਰੋਫੀਆਂ।
ਇੱਕੋ ਜਿਹੇ ਨੇ।
ਪਹਿਲਾ ਇਨਾਮ ਜਗਦੀਪ 5310 ਭੈਣੀ ਬਾਘੇ ਵਾਲਾ ਜਿੱਤ ਗਿਆ। ਇੱਕ ਵਾਰੀ ਤਾੜੀਆਂ ਸਿੰਘ ਭੈਣੀ ਬਾਘੇ ਵਾਲੇ ਨੂੰ ਬਾਈ, ਜਿਹੜਾ ਜੌਂਡੀਅਰ ਪਹਿਲੇ ਨੰਬਰ ਤੇ ਆਇਆ, ਮਾਨਸਾ ਏਜੰਸੀ ਤੋਂ ਭਰਾ ਆਏ ਨੇ, ਕਹਿੰਦੇ 11,000 ਰੁਪਏ ਇਨਾਮ ਸਾਡੇ ਵੱਲੋਂ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਲਓ ਬਾਈ ਮੁੰਡੇ, ਆਪਾਂ ਜਿੱਤ ਗਏ ਤੇ ਹੁਣ ਚੱਲਦੇ ਆਂ ਪਿੰਡ ਨੂੰ ਤੇ ਟਰੈਕਟਰ ਚੜਾਉਣੇ ਆ ਟਰਾਲੇ 'ਚ, ਫਿਰ ਚੱਲਦੇ ਆਂ ਪਿੰਡ। ਫਸਟ ਪੋਜੀਸ਼ਨ ਆਪਣੀ।